ਕਰਦੇ ਆ। ਇੱਕ ਬਿੱਛੂ ਨੂੰ ਗੁਰੂ ਨਾਨਕ ਸਾਹਿਬ ਨੇ ਕੱਢਣ ਦੀ ਕੋਸ਼ਿਸ਼ ਕੀਤੀ ਸੀ, ਉਹਨੇ ਡੰਗ ਮਾਰਿਆ ਤੇ ਉਹ ਵਿਚਾਰਾ ਬਿੱਛੂ ਛੁੱਟ ਗਿਆ ਹੱਥਾਂ ਚੋਂ, ਕਿਉਂਕਿ ਡੰਗ ਚੀਸ ਮਾਰਦਾ ਨਾ। ਮਹਾਰਾਜ ਨੇ ਦੂਜੀ ਵਾਰ ਫੇਰ ਫੜ ਲਿਆ, ਬਿੱਛੂ ਨੇ ਫੇਰ ਡੰਗ ਮਾਰਿਆ, ਉਹ ਫੇਰ ਛੁੱਟ ਗਿਆ। ਮਹਾਰਾਜ ਨੇ ਤੀਸਰੀ ਵਾਰ ਫੇਰ ਫੜ ਲਿਆ, ਬਿੱਛੂ ਨੇ ਡੰਗ ਮਾਰਿਆ, ਐਤਕੀ ਨਹੀਂ ਮਹਾਰਾਜ ਨੇ ਛੱਡਿਆ। ਪਰ ਭਾਈ ਮਰਦਾਨਾ ਜੀ ਬੋਲ ਪਏ, ਕਹਿੰਦੇ ਬਾਬਾ ਕਿਹੜੀਆਂ ਖੇਡਾਂ ਖੇਡੀ ਜਾਂਦੇ ਹੋ ਤੁਸੀਂ, ਇਹਨੂੰ ਫੜ ਕੇ ਬਾਹਰ ਕੱਢਣ ਦੀ ਸੋਚਦੇ ਹੋ, ਇਹ ਤੁਹਾਡੇ ਡੰਗ ਮਾਰਦਾ, ਛੱਡੋ ਪਰੇ, ਤੁਸੀਂ ਕੀ ਲੈਣਾ। ਤੇ ਗੁਰੂ ਗਰੀਬ ਨਿਵਾਜ ਪਾਤਸ਼ਾਹ ਜੀ ਨੇ ਜਵਾਬ ਦਿੱਤਾ ਸੀ, ਭਲਿਆ ਇਹ ਜਿਹੜਾ ਬਿੱਛੂ ਹੈ ਨਾ, ਡੰਗ ਇਹਦਾ ਸੁਭਾਅ ਹੈ, ਇਹਦੀ ਖੁਰਾਕ ਡੰਗ ਦੇ ਕਰਕੇ ਹੈ, ਇਹਦਾ ਬਚਾਅ ਡਿਫੈਂਸ ਡੰਗ ਦੇ ਕਰਕੇ ਹੈ, ਇਹਦੀ ਜ਼ਿੰਦਗੀ ਡੰਗ ਦੇ ਕਰਕੇ ਹੈ। ਡੰਗ ਤੋਂ ਬਿਨਾਂ ਤਾਂ ਬਿੱਛੂ ਦੀ ਕੋਈ ਹੋਂਦ ਹੀ ਹੈ ਨਹੀਂ, ਮਰ ਜਾਏਗਾ। ਸੋ ਇਹ ਡੰਗ ਇਹਦਾ ਸੰਸਕਾਰ ਹੈ। ਔਰ ਜੇ ਇੱਕ